ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਸਕੱਤਰ ਦੇ ਫਾਰਮ ਤੇ ਬਾਈ ਪਹੁੰਚੇ ਹਾਂ। ਵਧੇਰੇ ਜਾਣਕਾਰੀ ਆਪਾਂ ਲੈ ਕੇ ਸਾਂਝੀ ਕਰਾਂਗੇ, ਬਣੇ ਰਹੋ ਐਂਡ ਤੱਕ ਜੀ। ਕਰਦੇ ਹਾਂ ਗੱਲਬਾਤ ਸਕੱਤਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕਿਰਪਾ ਠੀਕ ਠਾਕ ਜੀ, ਚੜ੍ਹਦੀ ਕਲਾ?
ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
Welcome ਜੀ ਤੁਹਾਨੂੰ।
ਹਾਂਜੀ, ਤੁਹਾਨੂੰ ਵੀਰ ਜੀ।
ਠੀਕ ਆ।
ਹਾਂ, ਨਾਮ ਵੀਰ ਜੀ ਆਪਣਾ ਸਕੱਤਰ ਸਿੰਘ ਆ, ਪਿੰਡ ਸੋਹਰ ਸਿੰਘ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਨਾਮ? ਜੀ। ਜੀ। ਤੇ ਮੋਬਾਈਲ ਨੰਬਰ?
ਫੋਨ ਨੰਬਰ 8872110079।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੱਕਾ ਜੀ ਪੱਕਾ, ਇਹੋ ਕੰਮ ਆਪਣਾ।
ਤੇ ਇੱਕੋ ਮੱਝ ਆ ਜੀ, ਵਪਾਰ ਲੈਣ ਦਾ ਕੀਤਾ? ਠੀਕ ਆ।
ਹਾਂਜੀ
ਤੇ ਸੂਈ ਨੂੰ ਕੋਈ 1.5-2 ਮਹੀਨੇ ਦੇ ਲਗਭਗ ਹੋ ਗਿਆ ਹੋਊ।
ਹਾਂਜੀ ਵੀਰ ਜੀ, 2 ਮਹੀਨਿਆਂ ਦੀ ਤੁਸੀਂ ਢਾਈਆਂ ਦੀ ਮੰਨ ਕੇ ਚੱਲੋ।
ਕੱਟੀ ਕੱਟਾ? ਕੱਟਾ ਹੈ, ਕੱਟਾ ਆ ਗਿਆ ਹਨਾ।
ਨਹੀਂ, ਕੱਟਾ ਏ। ਹਾਂਜੀ ਹਾਂਜੀ
ਤੇ ਬਾਈ ਕਿੰਨਾ ਦੁੱਧ ਹੋਊਗਾ ਸਕੱਤਰ ਸਿੰਘ ਦੇ ਕੋਲ ਪੱਕਾ?
ਵੀਰ ਜੀ, ਇਹਦਾ ਜਿਹੜਾ ਆਪਾਂ ਹੁਣ ਚੋ ਲੈਣਾ, ਇਹਦੇ ਥੱਲੇ 10 ਲੀਟਰ ਦੁੱਧ ਆ ਤੇ ਗਰੰਟੀ ਆਪਾਂ 9 ਦੀ ਦੇਵਾਂਗੇ।
ਅੱਛਾ, 9 ਮੰਨੇ ਕੋਈ।
9 ਕਿਲੋ ਜਿਹੜਾ ਮਰਜ਼ੀ ਵੀਰ ਆਣ ਕੇ ਚੋਲੇ।
ਠੀਕ ਆ।
ਹਾਂਜੀ, ਕਿਲੋ ਘੱਟ ਹੀ ਦੱਸਾਂਗੇ ਆਪਾਂ।
ਚੋਣ ਚਾਣ ਬੜੀ ਪੋਲੀ ਹੋਊਗੀ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ ਚੰਗੀ ਚੋਣ ਜੀ।
ਓਕੇ ਜੀ।
ਹਾਂਜੀ
ਲਓ ਜੀ, ਥਣ ਬੜਾ ਸੋਹਣਾ ਲੱਗਾ ਏ, ਪਾਈਪਲਾਈਨ ਵੀ ਸੱਜਣੋਂ ਚੰਗੀ ਆ।
ਹਾਂਜੀ,
ਤੇ ਤੋਰਾ ਖੋਲ ਕੇ ਤੁਹਾਨੂੰ ਕਰਾਉਣੇ ਚੈੱਕ। ਤੇ ਸੂਆ ਕਿੰਨਵਾਂ ਲਾਈਏ?
ਸੂਆ ਦੇ ਵੀਰ ਜੀ ਉਹਨਾਂ ਦੂਜਾ ਗਿਆ, ਤੁਸੀਂ ਭਾਵੇਂ ਤੀਜਾ ਮੰਨ ਲਓ, ਭਾਵੇਂ ਚੌਥਾ ਮੰਨ ਲਓ, ਬਾਕੀ ਸਾਰਾ ਕੁਝ।
ਲਿਆਂਦੀ ਆ ਹਨਾ ਆਪਾਂ।
ਹਾਂਜੀ,
ਚਲੋ ਕੋਈ ਨਹੀਂ, ਤੋਰ ਦੋ। ਕੈਮਰੇ ਤੋਂ ਬੜਾ ਸੱਜਣੋਂ ਘਾਬਰਦੀ ਪਈ ਆ, ਕਿਉਂਕਿ ਵੇਖੀ ਜਾਂਦੀ ਕੈਮਰੇ ਵੱਲ, ਤੇ ਜਿਵੇਂ ਕਈ ਵਾਰਾਂ ਪਸ਼ੂ ਜਦੋਂ ਘਰੋਂ ਨਾ ਕੱਢਿਆ ਹੋਵੇ ਤੇ ਇੰਜ ਕਰਦਾ। ਠੀਕ ਆ ਜੀ। ਲਓ ਜੀ, ਕੈਮਰੇ ਤੋਂ ਘਾਬਰਦੀ ਤੇ ਬਾਕੀ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਆਪਣੀ ਸਾਰੀ ਨਰਖ ਪਰਖ ਤਸੱਲੀ ਕਰਵਾ ਰਹੇ ਹਾਂ। ਲਓ ਜੀ, ਅਡਰ ਕੁਆਲਿਟੀ ਚੰਗੀ ਜਿਹੜੀ ਨੇ ਤਿਆਰ ਕੀਤੀ ਆ। ਲਓ ਜੀ, ਲੈ ਆਓ।
ਪਹੁੰਚ ਗਏ ਜੀ।
ਲਓ ਜੀ, ਕੋਈ ਨਹੀਂ, ਲੈ ਚਲੋ,
ਜਾ
ਬੰਦ ਹੋ, ਕੋਈ ਨਹੀਂ। ਇਹ ਮਗਰੋਂ ਲਾ ਦਿਓ ਇੱਕ ਅਡਰ ਕੁਆਲਿਟੀ ਮਗਰ ਮਾੜੀ ਜੀ ਵਿਖਾ ਦਿਓ।
ਚੱਲ
ਸਾਈਡ ਤੇ ਹੋ ਜਾਓ ਤੁਸੀਂ।
ਆਰਡਰ ਕੁਆਲਿਟੀ ਬਿਲਕੁਲ ਪੱਧਰ ਹੈ ਨਾ, ਲੇਵਾ ਥਣ?
ਹਾਂਜੀ ਹਾਂਜੀ, ਬਹੁਤ ਜੀ।
ਪੱਧਰ ਆ ਜੀ। ਲਓ ਜੀ।
ਫੱਟੀ ਵਾਲਾ ਚੱਡਾ ਲੱਗਾ ਜੀ।
ਫੱਟੀ ਵਾਲਾ। ਲਓ ਜੀ ਸੱਜਣੋ, ਚੈੱਕ ਕਰ ਲਓ, ਬਿਲਕੁਲ ਸਾਫ਼ ਹੈ ਲੇਵਾ, ਪੱਧਰ ਹੈ, ਚੌਰਸ ਹਵਾਨੇ ਦੀ ਆ। ਤੇ ਬਾਈ ਜੀ ਦੀ ਕੀਮਤ ਕਿੰਨੀ ਕੁ ਕਰ ਦਈਏ?
ਵੀਰ ਜੀ ਚਲੋ 75 ਦੀ ਦੇ ਦਈਏ ਜੀ।
ਜਾਇਜ਼ ਕਰਕੇ।
ਜਾਇਜ਼ ਤੁਸੀਂ ਕਰ ਦਿਓ ਜੀ।
ਆਪੇ ਕੋਈ ਨਹੀਂ, ਕਰ ਦੋ, ਜਾਇਜ਼ ਕਰ ਦੋ।
ਚਲੋ 72 ਦੀ ਦੇ ਦਾਂਗੇ ਐਂਡ।
ਨਹੀਂ, ਹੋਰ ਕਰ ਦੋ।
ਹਾਂਜੀ।
ਹੋਰ ਕਰ।
ਧੱਕਾ ਨਾ ਹੋ ਜੂ ਜ਼ਿਆਦਾ?
ਨਹੀਂ ਨਹੀਂ, ਕਰ ਦਈਏ।
ਚਲੋ ਪੂਰੇ 70 ਦੀ ਦੇ ਦਾਂਗੇ ਜੀ।
ਹੋਰ ਛੱਡ ਦੇ 2-3 ਹਜ਼ਾਰ।
ਚਲ ਤੁਸੀਂ ਆਪੇ ਕਰ ਦਿਓ।
2-3 ਹਜ਼ਾਰ ਛੱਡ ਦੇ।
ਐਂਡ।
ਛੱਡ ਦੇ।
ਜੀ ਤੋਂ 100 ਨਹੀਂ ਹੋਣਾ।
ਹਾਂ।
ਤੇ ਇੱਕ ਘੱਟ 70 ਦੀ ਦੇ ਦਾਂਗੇ।
ਨਹੀਂ, ਉਹ ਛੱਡ ਦੇ, ਇਦਾਂ ਨਾ ਕਰ, ਜਾਣ ਦੇ, ਪਹਿਲੀ ਵੀਡੀਓ ਵੇਚ ਵੇਚੂ ਵੀ ਯਾਦ ਕਰ।
ਚਲੋ ਦੋ ਘੱਟ ਹੋ ਜੂਗੀ।
ਇੱਕ ਹੋਰ ਛੱਡ ਦੇ।
ਹਾਂ।
67,000 ਦੀ ਕਰ ਦੇ ਫਿਕਸ। 100 ਆ ਤਿੰਨ 100 ਰੁਪਈਏ ਛੋੜ ਕਰੀ, ਠੀਕ ਆ।
ਤਿੰਨ ਘੱਟ। ਇਹ ਤੋਂ ਛੋੜ ਹੀ ਹੋਣੀ ਜੋ। ਠੀਕ ਹੈ ਜੀ।
ਲਓ ਜੀ, 67,000 ਦੀ ਸੱਜਣੋ ਮਿਲ ਜੂਗੀ, ਦੁੱਧ 9 ਕਿਲੋ ਆ। ਸਕੱਤਰ ਦੇ ਫਾਰਮ ਤੇ ਆ, ਪਿੰਡ ਸੁਰ ਸਿੰਘ ਆ ਵੀਰ ਦਾ।
ਇਹ ਕਰੂ 11-12 ਲੀਟਰ ਹੀ, ਅਜੇ ਕੱਲ ਹੀ ਮੱਝ ਆਈ ਆ।
ਚਲੋ ਬਾਕੀ ਕਿਸੇ ਦੀ ਸਾਂਭਦਾ ਹੈ।
ਹਾਂਜੀ ਹਾਂਜੀ।
ਠੀਕ ਆ ਜੀ, ਬੱਚਾ ਸਾਹਮਣੇ ਤੁਸੀਂ ਵੇਖ ਰਹੇ ਜੇ ਤੇ ਇੱਕ ਹੀ ਆ ਮੱਝ ਬਾਈ ਦੇ ਕੋਲ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।